ਕਾਰਪੋਰੇਸ਼ਨ ਦਾ ਕਲਰਕ ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ! ਸਫਾਈ ਸੇਵਕ ਨਾਲ ਧੋਖਾ ਕਰਨ ਵਾਲਾ ਕਲਰਕ ਮੁਰਦਾਬਾਦ! ਜਿੰਦਾਬਾਦ!
ਕਾਰਪੋਰੇਸ਼ਨ ਦੇ ਕਲਰਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਿਸ਼ਵਤਖੋਰੀ ਬੰਦ ਕਰੋ!
ਬੰਦ ਕਰੋ, ਬੰਦ ਕਰੋ! ਹਾਏ ਹਾਏ! ਹਾਏ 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 ਹਾਏ! ਸਤਪਾਲ ਹਾਏ ਹਾਏ! ਹਾਏ ਹਾਏ ਹਾਏ!
ਸਾਡਾ ਏਕਾ ਜਿੰਦਾਬਾਦ!
ਬੰਦ ਕਰੋ! ਸਰਕਾਰੀ ਬੰਦ ਕਰੋ! ਇਹ ਮੀਡੀਆ ਦੇ ਇੱਥੇ ਮੰਨ ਕੇ ਗਿਆ, ਤੁਸੀਂ ਵੀ ਇੱਥੇ ਹੋ ਕਿ ਇਹ 15 ਦਿਨਾਂ ਦੇ ਵਿੱਚ ਕਾਰਵਾਈ ਕਰਦੇ ਨੇ। ਠੀਕ ਹੈ ਜੀ, ਇੱਥੇ ਤੁਸੀਂ ਔਰ ਉਹਨਾਂ ਨੇ ਕੋਈ ਕਾਰਵਾਈ ਕਰਨ ਦੀ ਬਜਾਏ ਦਫ਼ਤਰ ਵੇਖ ਲਓ, ਗੁੰਡੇ ਬੁਲਾਏ ਹੋਏ। ਮਿਨਿਸਟਰ ਕੋਲ ਟੈਲੀਫੋਨ ਕਰਾਉਂਦੇ ਆ। ਨਹੀਂ, ਹਰ ਅਫਸਰ ਨੂੰ ਪੁੱਛ ਲਓ ਕਿ ਨਹੀਂ ਤੁਹਾਨੂੰ ਟੈਲੀਫੋਨ ਆਇਆ? 3000 ਜਨਾਬ, 3003 ਰੁਪਏ ਮੁਲਾਜ਼ਮ ਦੇ ਕੱਟਦੇ ਹਰ ਮਹੀਨੇ, ਹਰ ਮਹੀਨੇ 3003 ਰੁਪਏ ਕੱਟਦੇ ਆ। 6 ਸਾਲ ਹੋ ਗਏ ਇਹਨਾਂ ਦੀਆਂ ਕਾਪੀਆਂ ਜਿਹੜੀਆਂ ਨਿਲ ਹੋਈਆਂ, ਪੈਸੇ ਜਮ੍ਹਾਂ ਨਹੀਂ ਹੋਏ। ਉਹਦਾ ਸਰਕਾਰ ਨੇ ਵਿਆਜ ਦੇਣਾ ਸੀ, ਉਹ ਵਿਆਜ ਕੌਣ ਦਊਗਾ? ਕਲਰਕਾਂ ਦੀਆਂ ਕਿਹਾ ਜਾਇਦਾਦ ਦੀਆਂ ਇਨਕੁਆਇਰੀਆਂ ਕਰੋ। ਇੱਕ ਬੰਦਾ ਮੰਨ ਲਓ ਸਮੈਕ ਵੇਚਦਾ, ਚਰਸ ਵੇਚਦਾ, ਸ਼ਰਾਬ ਵੇਚਦਾ, ਉਹਦੀ ਜਾਇਦਾਦ ਕੁਰਕ ਹੋ ਜਾਂਦੀ ਹੈ। ਪਰ ਇਹ ਕਲਰਕ ਹੇਰਾ ਫੇਰੀ ਕਰਨ ਵਾਲੇ ਨੇ, ਇਹਨਾਂ ਦੀ ਜਾਇਦਾਦ ਕਿਉਂ ਨਹੀਂ ਕੁਰਕਦੀ? ਕਾਨੂੰਨ ਤੇ ਇੱਕੋ ਹੀ ਹੈ ਨਾ।
ਫੋਨ ਪਿੱਛੇ ਕਰ ਲਓ ਭਰਾ।
ਬੁਲਾਓ, ਕਿਹਨੇ ਬੁਲਾਉਣਾ?
ਵਿੱਚ ਆਉਂਦੇ ਸਾਡੇ।
ਉਹਦੇ।
6 ਸਾਲ ਹੋ ਗਏ, ਮੈਂ ਉਹਨੂੰ ਕਿਹਾ ਮੇਰੀ ਨੋਟਿੰਗ ਬਣਾ ਕੇ ਦੇ, ਨੋਟਿੰਗ ਬਣਾ ਕੇ ਦੇ, ਉਹ ਨਹੀਂ ਬਣਾ ਕੇ ਦੇ ਰਿਹਾ।
ਇਸ ਸੰਬੰਧੀ ਤੁਸੀਂ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਜਾਂ
ਹਾਂਜੀ। ਮੈਂ ਅਨਪੜ੍ਹ ਹਾਂ, ਮੈਨੂੰ ਇਹ ਗੱਲ ਦਾ ਨਹੀਂ ਪਤਾ। ਇਸ ਲਈ ਹੁਣ ਮੈਨੂੰ ਸਾਰਾ ਪਤਾ ਲੱਗ ਗਿਆ ਵਾ ਵੀ ਲਿਖਤੀ ਦੇਣਾ ਚਾਹੀਦਾ ਵਾ ਸਭ ਕੁਝ। ਮੈਨੂੰ 6 ਸਾਲ ਹੋ ਗਏ ਇਹਦੇ ਕਹਿੰਦਿਆਂ। ਸਤਪਾਲ ਮੈਨੂੰ ਕਹਿੰਦਾ ਆਪਣੀ ਨੋਟਿੰਗ ਬਣਵਾ ਕੇ ਲਿਆ। ਜੇ ਮੈਂ ਉਹਨੂੰ ਕਿਹਾ ਵੀ ਤੁਸੀਂ ਆਪ ਕਹਿ ਦਿਓ ਸਰ ਜੀ, ਕਹਿੰਦਾ ਉਹਦਾ ਵੱਖਰਾ ਮਹਿਕਮਾ, ਮੇਰਾ ਵੱਖਰਾ ਵਾ, ਤੇ ਮੈਨੂੰ ਡਿਊਟੀ ਤੇ ਨਹੀਂ ਲਿੱਤਾ ਜਾ ਰਿਹਾ। 6 ਸਾਲ ਹੋ ਗਏ ਆ, ਮੈਂ ਸਸਪੈਂਡ ਚੱਲਦਾ ਆ ਰਿਹਾ।
ਸਾਡੀ ਸਰਕਾਰ 'ਚ ਹੋ ਚੁੱਕੀ ਆ, ਉਹਦੇ ਬਾਰੇ ਤੁਹਾਡਾ ਕੀ ਸਪਸ਼ਟੀਕਰਨ ਹੈ ਜੀ?
ਮੈਂ ਉਹ ਤੁਹਾਨੂੰ ਦੁਬਾਰਾ ਦੁਹਰਾਉਣਾ ਚਾਹੁੰਦਾ, ਸਰਕਾਰ ਨੇ ਕਿਹਾ ਕਿ ਰਿਸ਼ਵਤ ਬੰਦ ਹੋਏਗੀ। ਪਰ ਮੈਂ ਇੱਕ ਗੱਲ ਹੋਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜੇ ਮੰਨ ਲਓ ਕੋਈ ਸਮੈਕ ਵੇਚਦਾ, ਅਫੀਮ ਵੇਚਦਾ, ਸ਼ਰਾਬ ਵੇਚਦਾ, ਉਹਦੀ ਜਾਇਦਾਦ ਦੀ ਕੁਰਕੀ ਹੋ ਸਕਦੀ ਆ, ਤੇ ਇਹ ਕਿਹੜੇ ਆ? ਇਹ ਰਿਸ਼ਵਤ, ਇਹ ਬਲੈਕਮੇਲਿੰਗ ਤੋਂ ਘੱਟ ਆ? ਇਹ ਵੀ ਬਲੈਕਮੇਲ ਆ। ਕਿਉਂ ਨਹੀਂ ਇਹਨਾਂ ਨੂੰ ਕਰਦੇ? ਕਿਉਂਕਿ ਸਾਡੇ ਨਾਲ ਦੋ ਵਾਰੀ ਵਾਅਦਾ ਕਰਕੇ ਇਹਨਾਂ ਦੀਆਂ ਜਾਇਦਾਦ, ਇੱਕ ਕਲਰਕ ਕੋਲ 7-7, 8-8 ਕਰੋੜ ਦਾ ਮਾਲਕ ਆ। ਇਹਨਾਂ ਦੀ ਜਾਇਦਾਦ ਇੱਥੇ ਸਤਪਾਲ ਜਿਹੜਾ ਲੱਗਾ ਹੈੱਡ ਕਲਰਕ, ਉਹਨੂੰ ਕਹੇ ਵੇਖਿਆ, ਉਹਦੇ ਕੋਲ ਕਿੰਨੀ ਜਾਇਦਾਦ ਆ? ਉਹਨੇ ਆਪਣੇ ਨਾਨਕੇ ਦੇ ਨਾਂ ਤੇ ਜਾਇਦਾਦ ਲਈ, ਆਪਣੇ ਚਾਚੇ ਦੇ ਮੁੰਡਿਆਂ ਦੇ ਨਾਂ ਤੇ ਜਾਇਦਾਦ ਬਣਾਈ, ਉਹਨੇ ਆਪਣੀ ਮਾਸੀ ਦੇ ਮੁੰਡਿਆਂ ਦੇ ਨਾਂ ਤੇ ਜਾਇਦਾਦ ਬਣਾਈ, ਗੁੰਮਸ਼ੁਦਗੀ ਜਾਇਦਾਦ ਬਣਾਈ, ਆਪਣੇ ਜਿਹੜੀ ਭੂਆ ਦੇ ਫੁੱਫੀ ਦੇ ਮੁੰਡੇ ਆ ਉਹਨਾਂ ਦੇ ਨਾਂ ਤੇ ਜਾਇਦਾਦ ਬਣਾਈ। ਮੈਂ ਕਹਿੰਦਾ ਜੇ ਮੈਂ ਗਲਤ ਹਾਂ ਤੇ ਮੇਰੇ ਤੇ ਪਰਚਾ ਦੇ ਦਿਓ, ਜੇ ਉਹ ਗਲਤ ਆ ਤੇ ਉੱਤੇ ਪਰਚਾ ਦਿਓ।
ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ ਜੀ?
ਜੀ, ਤੁਸੀਂ ਇੱਕ ਸਵਾਲ ਕੀਤਾ।
ਸਭ ਤੋਂ ਤਾਂ ਪਹਿਲਾਂ ਤੁਹਾਡਾ ਨਾਮ ਕੀ ਹੈ?
ਪਹਿਲਾਂ ਮੇਰਾ ਨਾਮ ਸਨੀ ਸੋਤਾ ਹੈ ਜੀ, ਮੈਂ ਸਮਾਜ ਸੇਵਕ ਇਲਾਕਾ ਰਾਮਤਲਾਈ ਦੇ ਵਿੱਚੋਂ।
ਹਾਂਜੀ ਹਾਂਜੀ।
ਤੁਸੀਂ ਸਵਾਲ ਕੀਤਾ ਕਿ ਸੀਐਮ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਭ੍ਰਸ਼ਟਾਚਾਰ ਖਤਮ ਹੋ ਚੁੱਕੀ ਹੈ। ਕੀ ਤੁਹਾਨੂੰ ਲੱਗਦਾ ਭ੍ਰਸ਼ਟਾਚਾਰ ਖਤਮ ਹੋ ਚੁੱਕੀ ਹੈ? 2 ਸਾਲ ਰਹਿ ਗਏ ਆ, ਇੱਥੇ ਮੇਅਰ ਚੁਣਿਆ ਗਿਆ ਵਾ। ਕੀ ਗੱਲ, ਮੇਅਰ ਨੂੰ ਨਹੀਂ ਪਤਾ ਇਹ ਗੱਲ ਕੀ ਹੋ ਰਿਹਾ, ਕਾਰਪੋਰੇਸ਼ਨ ਕੀ ਹੋ ਰਿਹਾ? ਇਹ ਮੇਰੇ ਕਹਿਣ ਦਾ ਭਾਵ ਆ ਕਿ ਭ੍ਰਸ਼ਟਾਚਾਰ ਨਹੀਂ ਖਤਮ ਹੋਈ। ਇਹ ਆਪਾਂ ਕਾਰਪੋਰੇਸ਼ਨ ਦਫ਼ਤਰ ਕਹਿੰਦੇ ਆ, ਇਹ ਰਿਸ਼ਵਤਖੋਰ ਦਾ ਸੈਂਟਰ ਬਣਿਆ, ਸੈਂਟਰ ਕਰਪਸ਼ਨ ਦਾ ਦਫ਼ਤਰ ਬਣ ਚੁੱਕਾ ਆ।
ਸਰਕਾਰ ਨੇ ਕਿਹਾ ਸੀ ਜਦੋਂ ਬਣਨ ਵਾਲੇ ਵੀ ਅਸੀਂ ਰਿਸ਼ਵਤ ਖਤਮ ਕਰਾਂਗੇ, ਪਰ ਰਿਸ਼ਵਤ ਖਤਮ ਕਰਨ ਦੀ ਬਜਾਏ ਡਬਲ ਤੋਂ ਡਬਲ ਰਿਸ਼ਵਤ ਹੋ ਗਈ ਆ। ਇੱਕ ਕਲਰਕ ਫੜ ਲਓ ਤੇ 3-4 ਸਾਲਾਂ ਦੇ ਵਿੱਚ ਕਰੋੜਾਂ ਰੁਪਈਏ ਦਾ ਮਾਲਕ ਬਣ ਗਿਆ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਤੋਂ ਕਹਿੰਦੇ ਆ ਕਿ ਸਰਕਾਰ ਨੇ ਇੱਕ ਨਵਾਂ ਕਾਨੂੰਨ ਬਣਾਇਆ, ਵਧੀਆ ਕਾਨੂੰਨ ਬਣਾਇਆ, ਬਹੁਤ ਸੋਹਣਾ ਕਾਨੂੰਨ ਬਣਾਇਆ ਵੀ ਜਿਹੜਾ ਕੋਈ ਗਲਤ ਕੰਮ ਕਰਦਾ, ਨਸ਼ਾ ਵੇਚਦਾ, ਉਹਦੀ ਜਾਇਦਾਦ ਕੁਰਕ ਹੋਏਗੀ, ਰਿਸ਼ਵਤ ਲੈਂਦਾ ਉਹਦੀ ਜਾਇਦਾਦ। ਪਰ ਅਸੀਂ ਤੁਹਾਡੇ ਮਾਧਿਅਮ ਤੋਂ ਕਹਿੰਦੇ ਆ ਕਿ ਇਹ ਕਲਰਕ ਉਹਨਾਂ ਦੀ ਮਾਸੀ ਦੇ ਮੁੰਡੇ ਆ ਜਾਂ ਭੂਆ ਦੇ ਮੁੰਡੇ ਆ। ਇਸ ਕਰਕੇ ਇਹਨਾਂ ਦੀਆਂ ਜਾਇਦਾਦ ਦੀਆਂ, ਜਿਨ੍ਹਾਂ ਕੰਮ ਗਲਤ ਕੀਤੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨ।
ਤੁਸੀਂ ਹੁਣ ਤੱਕ ਕਿਹਦੇ ਕਿਹਦੇ ਖਿਲਾਫ ਜਿਹੜੀ ਇਹ ਸ਼ਿਕਾਇਤ ਪਾ ਚੁੱਕੇ?
ਮੈਂ ਆਖਿਆ ਜੀ, ਇਹ ਤੇ ਤੁਹਾਨੂੰ ਅੰਦਰੋਂ ਪਤਾ ਲੱਗ ਸਕਦਾ ਵੀ ਕਿਹਦੇ ਕਿਹਦੇ। ਮੇਅਰ ਨੂੰ ਵੀ ਚਿੱਠੀ ਦਿੱਤੀ।
ਅੱਛਾ ਜੀ।
ਮੇਅਰ ਨੂੰ ਬਹਿ ਕੇ ਸਮਝਾਇਆ ਵੀ ਆਹ ਕਲਰਕਾਂ ਦੀ ਇਨਕੁਆਇਰੀ ਕਰ। ਇਹਨਾਂ ਕੀ ਕੀਤਾ, ਉਲਟ ਕੀ ਕੀਤਾ? ਉਹਨਾਂ ਦੀ ਬਦਲੀ ਹੋਈ ਹੋਈ ਉਹਨਾਂ ਨੂੰ ਉਸੇ ਸੀਟ ਤੇ ਲਾ ਦਿੱਤਾ ਵੀ ਜਿਹੜੇ ਸੀਟ ਤੇ ਜ਼ਿਆਦਾ ਪੈਸੇ ਮਿਲਦੇ ਆ, ਜ਼ਿਆਦਾ ਪੈਸੇ ਮਿਲਦੇ ਆ। ਇੱਕ ਕਲਰਕ ਕੋਲ ਤਿੰਨ ਤਿੰਨ ਚਾਰ ਚਾਰ ਬੀਟਾਂ ਨੇ।
ਹਾਜ਼ਰੀਆਂ। ਫਿਰ ਇੱਥੇ ਮੈਂ ਮੇਅਰ ਸਾਹਿਬ ਨੂੰ ਦੱਸਿਆ ਵੀ ਜਿਹੜੇ ਲਗਭਗ 1200 ਬੰਦਾ ਕੰਮ ਕਰਦਾ, 600 ਬੰਦਾ, 657 ਬੰਦੇ ਘਰ ਬੈਠਿਆਂ ਤਨਖਾਹ ਲੈ ਰਹੇ ਆ, ਜਿਨ੍ਹਾਂ ਦਾ 3 ਕਰੋੜ ਰੁਪਈਆ ਹਰ ਮਹੀਨੇ ਹੇਰਾਫੇਰੀ ਹੁੰਦੀ ਆ, ਤੇ ਉਹਦਾ 99 ਲੱਖ ਰੁਪਈਆ ਇਕੱਠਾ ਕਰਕੇ ਇੱਥੇ ਭੰਡਾਰੀ ਸਾਹਿਬ ਹੈ ਜਿਹੜੇ ਹੁਣ ਸੈਕਟਰੀ ਬਣੇ ਆ, ਉਹ ਸਾਰਿਆਂ ਨੂੰ ਥੈਲੀਆਂ ਬਣਾ ਕੇ ਦਿੰਦੇ, ਸਾਰਿਆਂ ਨੂੰ ਥੈਲੀਆਂ ਬਣਾ ਕੇ ਦਿੰਦੇ ਆ। ਇਸ ਕਰਕੇ ਇਸ ਚੀਜ਼ ਦੀ ਇਨਕੁਆਇਰੀ ਨਹੀਂ ਹੋ ਸਕਦੀ ਤੇ ਵਿਚਾਰੇ ਝਾੜੂ ਵਾਲੇ ਦਾ ਕੀ ਕਰਨਗੇ, ਦੱਸੋ ਮੈਨੂੰ? ਝਾੜੂ ਵਾਲੇ ਦੀ ਸਿਫਾਰਿਸ਼ ਕਿੱਥੋਂ ਤੱਕ ਹੁੰਦੀ ਆ, ਦੱਸ ਦਿਓ। ਇਸ ਕਰਕੇ ਅਸੀਂ ਤੁਹਾਡੇ ਮਾਧਿਅਮ ਤੋਂ ਪੰਜਾਬ ਸਰਕਾਰ ਨੂੰ ਔਰ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਹੇਰਾਫੇਰੀ ਕੀਤੀ ਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨ, ਕਿਉਂਕਿ ਸਰਕਾਰ ਵਧੀਆ ਸੋਹਣੀ ਆ, ਮੇਅਰ ਵੀ ਵਧੀਆ ਸੋਹਣਾ ਸਰਦਾਰ ਆ, ਸਿੱਖੀ ਨੂੰ ਜਾਣਦਾ, ਸਿੱਖੀ ਨੂੰ ਜਾਣਦਾ ਆ ਵੀ ਸਿੱਖ ਦਾ ਕਰਮ ਕੀ ਆ ਕਿ ਜਿੱਥੇ ਜ਼ੁਲਮ ਹੁੰਦਾ ਉੱਥੇ ਆਪ ਖਲੋਣਾ, ਪਰ ਆਪ ਖਲੋਣ ਦੀ ਬਜਾਏ ਅਸੀਂ ਟੇਢੇ ਹੋ ਕੇ ਲੰਘਦੇ ਪਏ ਆ। ਇਹ ਸਿੱਖੀ ਦਾ ਜਿਹੜਾ ਨਾ ਠੀਕ ਨਹੀਂ।
ਜਿਹੜੇ ਕਲਰਕਾਂ ਦੀ ਸ਼ਿਕਾਇਤ ਕੀਤੀ ਗਈ ਹੈ, ਇਹਨਾਂ ਦਾ ਸਰਵਿਸ ਟੈਨਿਓਰ ਚੈੱਕ ਕੀਤਾ ਜਾਏ। ਕਿੰਨੀ ਕਿੰਨੀ ਦੇਰ ਤੋਂ ਇੱਕ ਇੱਕ ਸੀਟ ਤੇ ਬੈਠੇ ਨੇ, ਕੋਈ ਚੈੱਕ ਕਰਨ ਵਾਲਾ ਨਹੀਂ। 10-10 ਸੀਟ ਤੋਂ, 8-8 ਸਾਲ ਤੋਂ ਇੱਕੋ ਸੀਟ ਤੇ ਬੈਠੇ ਲਗਾਤਾਰ ਇਹ।
ਜਦੋਂ ਇਹ ਕਮਾਈ ਆ ਰਹੀ ਹੈ ਨਜਾਇਜ਼ ਇਹਨਾਂ ਦੀ।
ਜਦੋਂ ਇੰਸਪੈਕਟਰ ਬਣ ਗਿਆ, ਉਹਨੂੰ ਫੀਲਡ 'ਚ ਭੇਜਣ, ਉਹ ਛੱਡ ਕੇ ਫਿਰ ਉਸੇ ਕਿਉਂ ਲਾਉਣਾ ਸੀ? ਜੇ ਉਹਨਾਂ ਉੱਥੇ ਹੀ ਲਾਉਣਾ ਸੀ ਤੇ ਇੰਸਪੈਕਟਰ ਕਿਉਂ ਬਣਾਇਆ? ਕਲਰਕ ਹੀ ਬਣੇ ਰਹਿੰਦੇ ਨੇ। ਹਾਂਜੀ, ਮੈਂ ਕਹਿੰਦਾ ਇਹਨਾਂ ਦੀਆਂ ਜਾਇਦਾਦ ਚੈੱਕ ਕਰਨ, ਜਾਇਦਾਦ ਵੀ ਨਹੀਂ ਚੈੱਕ ਕਰਦੇ। ਫਿਰ ਮੈਨੂੰ ਦੱਸੋ ਵੀ ਕਸੂਰ ਕਿੱਥੇ ਆ? ਕਸੂਰ ਤੇ ਫਿਰ ਮਾਂ ਦਾ ਹੀ ਹੋਇਆ ਨਾ। ਜਿਹੜੀ ਫਾਈਲਾਂ ਇਹਨਾਂ ਦੇ ਅੱਗੇ, ਜਿਹੜੀਆਂ ਫਾਈਲਾਂ ਰਿਪੋਰਟਾਂ ਬਣੀਆਂ, ਉਹ ਉਹਨਾਂ ਨੇ ਠੰਡੇ ਬਸਤੇ 'ਚ ਪਾਤੀਆਂ, ਉਹਨਾਂ ਨੂੰ ਦਫ਼ਤਰ ਦਾਖਲ ਕਰਾਤੀਆਂ। ਇਹ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਤੋਂ ਕਿ ਮੈਂ ਫਿਰ ਤੁਹਾਡੇ ਮਾਧਿਅਮ ਤੋਂ ਮੰਗ ਕਰਦਾ, ਇਹ ਕਲਰਕਾਂ ਨੂੰ, ਜਿੰਨੇ ਕਲਰਕ ਆ ਇਹ ਜਿਹੜੇ ਅਸੀਂ ਇਹ ਦਿੱਤੇ ਗਏ ਆ ਨਾ, ਉਹਨਾਂ ਦੀ ਇਨਕੁਆਇਰੀ ਕਰ ਲੈਣ, ਉਹਨਾਂ ਨੂੰ ਚਾਰਜ ਸ਼ੀਟ ਕਰਨ, ਸਸਪੈਂਡ ਕਰਨ, ਸਰਕਾਰ ਦੇ ਖਿਲਾਫ ਲਿਖ ਕੇ ਭੇਜਣ, ਪੁਲਿਸ ਨੂੰ ਲਿਖ ਕੇ ਭੇਜਣ। ਜਿਹੜਾ ਇੱਕ ਚੋਰ ਆ, ਪੁਲਿਸ ਨੂੰ ਲਿਖ ਕੇ ਨਹੀਂ ਭੇਜ ਸਕਦੇ ਵੀ ਇਹਨੇ ਸਰਵਿਸ ਬੁੱਕ ਗਾਇਬ ਕੀਤੀ ਆ, ਇਹਨੇ ਪੈਸੇ ਕਢਾਏ ਆ? ਹੁਣ ਜੇ ਮੰਨ ਲਓ ਉਹਨੂੰ ਪੈਸੇ ਮਿਲਦੇ ਆ ਤੇ ਉਹ ਕਿੱਥੋਂ ਮਿਲਣੇ ਆ? ਕਿੱਥੋਂ ਮਿਲਣੇ ਆ? ਸਰਕਾਰ ਦੇ ਘਰੋਂ ਜਾਣੇ ਆ, ਉਹ ਤੁਹਾਡੇ ਸਾਡੇ ਪੈਸੇ ਜਾਣੇ ਆ।
ਸਰ, ਜਿਹੜੇ ਤੁਸੀਂ ਐਲੀਗੇਸ਼ਨ ਲਾ ਰਹੇ ਜੇ, ਉਹਨਾਂ ਦਾ ਤੁਹਾਡੇ ਕੋਲ ਡਾਕੂਮੈਂਟਰੀ ਹੈਗੀ ਜਿਹੜੀ?
ਬਿਲਕੁਲ ਜੀ, ਪਹਿਲੇ ਜਦੋਂ ਚਿੱਠੀ ਦਿੱਤੀ, ਸਾਰੇ ਡਾਕੂਮੈਂਟ ਲਾ ਕੇ ਦਿੱਤੇ ਆ। ਇੱਥੇ ਦੇ ਮੇਰੇ ਖਿਲਾਫ ਕੀ ਉਹਦਾ ਨਾਮ, ਮੁੰਡਾ ਇੱਥੇ ਹੈਗਾ, ਉਹਦਾ 6,46,000 ਦਾ ਕਾਕੇ ਦਾ ਚੈੱਕ ਕਢਾ ਲਿਆ। ਉਹਦਾ ਕਦੀ ਦੂਜਾ ਚੈੱਕ, ਤੇਰੇ ਚੈੱਕ ਦੀ ਫੋਟੋ ਕਾਪੀ ਦੇ ਦਿੰਦੇ ਆ, ਆ ਜਾ ਕੇ ਚੈੱਕ ਕਰਾ ਲਾ, ਇਹਦੇ ਚੈੱਕ ਦੀ ਕਾਪੀ ਦਿੱਤੀ ਆ, ਇਹ ਜਾ ਕੇ ਚੈੱਕ ਕਰਾ ਲਾ। ਉਹਦੇ ਤੋਂ ਅਕਾਊਂਟ ਜਿਹੜਾ ਨੰਬਰ ਆ, ਉਹਨੂੰ ਮਤਲਬ ਵੱਖਰਾ ਵੱਖਰਾ ਕਟਿੰਗ ਕਰਤੀ। ਦੱਸੋ, ਇਸ ਤੋਂ ਵੱਡੀ ਹੇਰਾਫੇਰੀ ਕੀ ਹੋ ਸਕਦੀ ਆ?
ਤੁਸੀਂ ਜਾ ਕੇ ਅਫਸਰਾਂ ਨੂੰ ਪੁੱਛੋ, ਮੀਡੀਆ ਵਾਲੇ ਜਾ ਕੇ ਸਾਰੇ।
ਇਸ ਕਰਕੇ ਮੇਰੀ ਬੇਨਤੀ ਆ ਵੀ ਜੋ ਮੈਂ ਤੁਹਾਡੇ ਨਾਲ ਸਵਾਲ ਕੀਤੇ ਆ, ਤੁਸੀਂ ਜਾ ਕੇ ਕਮਿਸ਼ਨਰ ਨੂੰ ਪੁੱਛ ਲਓ, ਹੈਡ ਕਮਿਸ਼ਨਰ ਨੂੰ ਪੁੱਛ ਲਓ, ਆਹ ਜਿਹੜਾ ਚੋਰ ਡਾਕਟਰ ਕਿਰਨ ਆ, ਇਹਨੂੰ ਜਾ ਕੇ ਪੁੱਛ ਲਓ। ਮੈਂ ਤੇ ਚੋਰ ਹੀ ਕਵਾਂਗਾ, ਵੱਡਾ ਚੋਰ ਬੇਈਮਾਨ। ਇਹਦੀ ਜਾਇਦਾਦ ਦੀ ਇਨਕੁਆਇਰੀ ਕਰ ਲਓ। ਜਦੋਂ ਇਹ ਜੇਲ੍ਹ ਦੇ ਵਿੱਚ ਹੁੰਦਾ ਸੀ ਸੁਪਰਡੈਂਟ, ਉਹ ਉੱਥੋਂ ਦੀ ਇਨਕੁਆਇਰੀ ਕਰ ਲਓ, ਇਹਦੀਆਂ ਸ਼ਿਕਾਇਤਾਂ ਕਿੰਨੀਆਂ ਨੇ। ਹਾਂਜੀ, ਇੱਥੇ ਸ਼ਿਕਾਇਤਾਂ ਕਿੰਨੀਆਂ ਨੇ ਇਹਦੀਆਂ। ਇਹ ਕਰਕੇ ਮੇਰੀ ਬੇਨਤੀ ਆ ਵੀ ਉਹ ਕਹਿੰਦਾ ਕਿ ਮੈਂ ਬਿੱਲ ਤੇ ਸਾਈਨ ਕਰਨ ਦੇ ਪੈਸੇ ਲੈਣਾ, ਤੇ ਤਨਖਾਹ ਸਰਕਾਰ ਕੋਲ ਕਿੱਥੋਂ ਲੈਂਦਾ ਜੀ? ਦੱਸੋ ਜੀ, ਤਨਖਾਹ ਕੋਲ ਪੈਸੇ ਲੈਣੇ ਆ? ਉਹ ਤਨਖਾਹ 1.5 ਲੱਖ ਰੁਪਇਆ ਕਿੱਥੇ, ਜਿਹੜਾ ਸਾਈਨ ਕਰਨ ਦੇ ਪੈਸੇ ਲੈਂਦਾ? ਆਂਦਾ ਮੈਂ ਸਾਈਨ ਕਰਦੇ ਟੌਰ ਨਾ, ਕਹਿੰਦਾ ਟੌਰ ਨਾ। ਤੇ ਫਿਰ ਮੈਨੂੰ ਦੱਸੋ, ਇਹ ਕਰਕੇ ਮੇਰੀ ਬੇਨਤੀ ਆ ਤੁਹਾਡੇ ਮਾਧਿਅਮ ਤੋਂ ਵੀ ਇਹਨਾਂ ਨੂੰ ਤੁਸੀਂ ਨੱਥ ਪਾ ਸਕਦੇ, ਇਹ ਨਹੀਂ ਨੱਥ ਪਾ ਸਕਦੇ, ਕਿਉਂਕਿ ਤੁਹਾਡਾ ਮੀਡੀਆ ਜਿਹੜਾ ਇਹੋ ਜਿਹਾ ਕਿ ਉਹ ਸਰਕਾਰ ਨੂੰ ਹਿਲਾ ਦਿੰਦਾ। ਕਾਮਰੇਡ ਹੁੰਦੇ ਸੀ ਨਾ ਹਰਕ੍ਰਿਸ਼ਨ ਸਿੰਘ ਸੁਰਜੀਤ, ਉਹ ਐਂ ਉਂਗਲ ਘੁਮਾਉਂਦੇ ਸੀ ਤੇ ਸੈਂਟਰ ਸਰਕਾਰ ਹਿਲਾ ਦਿੰਦੇ ਸੀ, ਤੇ ਤੁਹਾਡਾ ਮੀਡੀਆ ਹਿਲਾਉਂਦਾ ਸੀ। ਉਹ ਨਹੀਂ, ਉਹ ਗੱਲ ਕਰਨ ਦਾ ਉਹਨਾਂ ਦਾ ਤਜਰਬਾ ਸੀ, ਤਰੀਕਾ ਸੀ, ਉਹਨਾਂ ਕੋਲ ਕਾਨੂੰਨ ਸੀ। ਇਹ ਕਰਕੇ ਮੇਰੀ ਬੇਨਤੀ ਆ ਕਿ ਤੁਹਾਡਾ ਬੜਾ ਕੁਝ ਹੋ ਸਕਦਾ ਜੇ ਤੁਸੀਂ ਸਾਡੀ ਝਾੜੂ ਵਾਲਿਆਂ ਦੀ ਮਦਦ ਕਰਨੀ ਹੈ। ਜੇ ਝਾੜੂ ਵਾਲੇ ਤੁਹਾਨੂੰ ਦੇ ਤੇ ਕੁਝ ਨਹੀਂ ਸਕਦੇ, ਪਰ ਸੀਸਾਂ ਜ਼ਰੂਰ ਦੇਣਗੇ। ਮੈਂ ਤੁਹਾਡੇ ਤੋਂ ਮਾਧਿਅਮ ਤੋਂ ਫੇਰ ਇੱਕ ਗੱਲ ਕਰਨਾ ਚਾਹੁੰਦਾ ਕਿ ਮੇਰੇ ਵੀਰੋ, ਮੇਰੇ ਭਰਾਓ, ਇਹ ਗੱਲ ਨੂੰ ਕਲਰਕੋ ਸਮਝੋ, ਨਹੀਂ ਤੇ ਜਿਹੜੀਆਂ ਇਹਨਾਂ ਦੀਆਂ ਘਰ ਦੀਆਂ ਨੇ ਛੇਤੀ ਹੀ ਚੱਪਲ ਮੁਜ਼ਾਹਰਾ ਕਰਨਗੀਆਂ। ਤੇ ਜੇ ਤੁਸੀਂ ਪੈਸੇ ਖਾਧੇ ਆ ਤੇ ਚੱਪਲਾਂ ਵੀ ਤੁਸੀਂ ਖਾਣੀਆਂ, ਅਸੀਂ ਥੋੜ੍ਹਾ ਖਾਣੀਆਂ ਵੀਰ। ਹਾਂਜੀ, ਇਹ ਇਹਨਾਂ ਦੀ ਸੈਲਰੀ ਜਿਹੜੀ ਹੈ ਨਾ, ਸੈਲਰੀ ਸਲਿੱਪ ਵੇਖ ਲਓ, ਉਹਦੇ ਤੇ 3003 ਰੁਪਏ ਕੱਟੇ ਆ, ਹਰ ਮਹੀਨੇ ਕੱਟੇ ਜਾਂਦੇ ਆ। ਤੇ ਫਿਰ ਮੇਰੇ ਵੀਰੋ, ਜਿੰਨੀ ਇੱਥੇ ਚੋਰ ਬਜ਼ਾਰੀ ਹੇਰਾ ਫੇਰੀ ਹੋ ਰਹੀ ਆ, ਤੇ ਉਹਨੂੰ ਕੌਣ ਸਾਂਭੂ? ਇਸ ਕਰਕੇ ਆਪਣੇ ਆ ਲੈ ਕੇ ਜਾਓ।
ਹਾਂਜੀ ਭੋਲਾ ਜੀ, ਜੇ ਜਿੰਨੇ ਵੀ ਤੁਸੀਂ ਅਫਸਰਾਂ ਤੇ ਇਲਜ਼ਾਮ ਲਗਾਏ ਨੇ, ਤੇ ਜੇ ਇਹ ਤੁਹਾਡੇ ਮਤਲਬ ਕਿ ਪੂਰੇ ਨਹੀਂ ਕਰਦੇ, ਤੁਹਾਡੇ ਜੋ ਵੀ ਹੈਗੇ ਕੰਮ ਕਲਰਕਾਂ ਤੇ ਤੁਸੀਂ ਲਗਾਏ ਇਲਜ਼ਾਮ ਤੇ ਨਹੀਂ ਕਰਦੇ, ਇਹ ਮਸਲਾ ਹੱਲ ਨਹੀਂ ਕਰਦੇ, ਤੇ ਇਸ ਤੋਂ ਬਾਅਦ ਤੁਹਾਡਾ ਅੱਗੇ ਕਦਮ ਕੀ ਹੋਏਗਾ?
ਹਾਂਜੀ, ਦੇਖੋ ਜੀ, ਮੇਰਾ ਜਿਹੜਾ ਨਾ, ਅਸੀਂ ਥੋੜੇ ਦਿਨ ਹੀ ਜੀ ਪੁਲਿਸ ਕਮਿਸ਼ਨਰ ਨੂੰ ਵੀ ਮੰਗ ਪੱਤਰ ਦੇ ਰਹੇ ਹਾਂ ਵੀ ਇਹ ਜਿਹੜੇ ਆ ਸਬੂਤਾਂ ਤੇ ਇਨਕੁਆਇਰੀ ਕਰਕੇ ਇਹਨਾਂ ਤੇ ਕਾਰਵਾਈ ਕਰਨੀ।
ਦੂਸਰੀ ਵਾਰੀ ਤੁਸੀਂ
ਉਹਨਾਂ ਵੀ ਨਹੀਂ, ਇਹ ਵੀ ਮੈਂ ਤੁਹਾਨੂੰ ਦੱਸ ਦੇਣਾ ਕਿਉਂ ਕਿ ਉਹਨਾਂ ਕਹਿਣਾ ਕਮਿਸ਼ਨਰ ਸਾਨੂੰ ਲਿਖ ਕੇ ਭੇਜੇ, ਪਰ ਜਿਹੜਾ ਹਾਈ ਕੋਰਟ ਆ ਉਹ ਸਬੂਤ ਮੰਗਦਾ ਵੀ ਤੁਸੀਂ ਕਿਹਨੂੰ ਕਿਹਨੂੰ ਮਿਲੇ ਜੀ, ਉਹਨਾਂ ਦੇ ਨੰਬਰ। ਮੈਂ ਵਕੀਲ ਨਾਲ ਗੱਲ ਕੀਤੀ ਹਾਈ ਕੋਰਟ ਦੇ ਨਾਲ, ਉਹਨਾਂ ਕਿਹਾ ਜੀ ਇੱਕ ਦਰਖਾਸਤ ਜਿਹੜੀ ਆ ਨਾ ਤੁਸੀਂ ਪੁਲਿਸ ਕਮਿਸ਼ਨਰ ਨੂੰ ਦੇ ਦਿਓ, ਉਹਦਾ ਨੰਬਰ ਲੱਗਾ, ਉਸ ਤੋਂ ਬਾਅਦ 10-15 ਦਿਨਾਂ ਬਾਅਦ ਤੁਸੀਂ ਸਾਡੇ ਕੋਲ ਆ ਜਾਓ। ਇਹ ਜਿਹੜਾ ਨਾ ਹਾਈ ਕੋਰਟ 'ਚ ਅਸੀਂ ਕੇਸ ਪਾਵਾਂਗੇ, ਦਾਇਰ ਕਰਾਂਗੇ ਔਰ ਹਾਈ ਕੋਰਟ ਜਿਹੜਾ ਹੈ ਇਹਨਾਂ ਨੂੰ ਤਲਬ ਕਰੇਗੀ ਇਹ ਨੰਬਰਾਂ ਨੂੰ।
ਠੀਕ।
ਇਹ ਗੱਲ ਹੈ।
ਠੀਕ ਹੈ।
ਕਦੇ ਨਾ ਗਏ ਜੇ।
ਮੰਗ ਪੱਤਰ ਦੀ ਫੋਟੋ ਖਿੱਚਣੀ ਹੈ।
ਆ ਵੀ ਆ।
ਮੈਡਮ, ਸਾਈਡ ਦਿਓ, ਮੈਡਮ, ਸਾਈਡ ਦਿਓ ਤੁਸੀਂ।
ਇੱਧਰ ਆਇਓ ਸਰ, ਥੋੜਾ ਘੁੰਮ ਜਾਓ। ਆ ਸੁਪਰਡੈਂਟ ਸਾਹਿਬ, ਸੁਖਦੇਵ ਜੀ।
ਜਗ੍ਹਾ ਹੋਗੀ ਤਾਂ ਨਿਕਲੂਗੀ।
ਇਨਕੁਆਇਰੀ ਅਫਸਰ ਆਇਆ।
ਓਹੋ।
ਅੱਜ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਨਾ 2 ਦਿਨ ਦੇ ਪ੍ਰੈਜ਼ੀਡੈਂਟ ਆਫਿਸ 'ਚ ਗਏ, ਪ੍ਰੈਜ਼ੀਡੈਂਟ ਆਫ ਜਿਹੜੇ ਮੈਮ ਪ੍ਰੈਜ਼ੀਡੈਂਟ ਮੈਮ ਆ ਰਹੇ ਚੰਡੀਗੜ੍ਹ, ਉਹਨਾਂ ਉਹ ਲਾਇਜ਼ਨ ਅਫਸਰ ਬਣਿਆ, ਇਸ ਲਈ ਇਹ 2 ਦਿਨ ਇੱਥੇ ਨਹੀਂ ਗਏ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਭੁੱਲੇ ਨਹੀਂ ਹੋਗੇ, ਪਰਸਨਲ ਆ ਕੇ ਵੀਰਵਾਰ ਆ ਜਾਣ ਤੇ ਜਿੰਨੇ ਵੀ ਜੇ ਕੋਈ ਇਸ਼ੂਜ਼ ਹੈਗੇ ਆ, ਉਹਨਾਂ ਦਾ ਸੋਲਵ ਹੋ ਜਾਏਗਾ।
ਪਰ ਬਹੁਤ ਗੰਭੀਰ ਇਸ਼ੂ, ਇਹਨਾਂ ਨੇ ਇਲਜ਼ਾਮ ਬਹੁਤ ਵੱਡੇ ਲਗਾਏ ਨੇ, ਕਰੋੜਾਂ ਰੁਪਏ ਦਾ ਕਹਿੰਦੇ ਗਬਨ ਕੀਤਾ ਗਿਆ।
ਦੇਖੋ, ਦੇਖੋ, ਦੇਖੋ।
3-3 ਹਜ਼ਾਰ ਰੁਪਏ 6-6 ਸਾਲਾਂ ਤੋਂ ਹਰ ਮਹੀਨੇ ਲੁੱਟਿਆ ਜਾ ਰਿਹਾ ਕਰਮਚਾਰੀਆਂ ਦਾ, ਕੀ ਕਹਿਣਾ?
ਨਹੀਂ, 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 ਦੇਖੋ, ਇਹ ਤੇ ਇਨਕੁਆਇਰੀ ਤੋਂ ਬਾਅਦ ਹੀ ਪਤਾ ਚੱਲੇਗਾ ਨਾ।
ਪਰ ਕਹਿੰਦੇ ਇਨਕੁਆਇਰੀ ਹੋਈ ਸੀਗੀ, ਉਸ ਤੋਂ ਬਾਅਦ ਵੀ।
ਨਹੀਂ, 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 ਦੇਖੋ, ਉਹ ਇਨਕੁਆਇਰੀ ਅਫਸਰ ਬਣੇ ਆ, ਉਹਨਾਂ ਦੇ ਆਰਡਰ ਹੋਏ ਆ। ਜੁਆਇੰਟ ਕਮਿਸ਼ਨਰ, ਮੇਰੇ ਕੋਲ ਆਰਡਰ ਪਏ ਆ ਉਹਨਾਂ ਦੇ। ਜੁਆਇੰਟ ਕਮਿਸ਼ਨਰ ਸਾਹਿਬ ਇਨਕੁਆਇਰੀ ਅਫਸਰ ਹੈਗੇ ਆ, ਉਹਦੇ ਵਿੱਚ ਜਿੰਨੇ ਵੀ ਇਸ਼ੂ ਹੈ ਪੂਰਾ ਸੌਰਟ ਆਊਟ ਹੋਣਗੇ ਔਰ ਪੂਰੀ ਇਨਕੁਆਇਰੀ ਫੇਅਰ ਹੋਏਗੀ।
ਇਨਸਾਫ ਮਿਲੇਗਾ ਇਹਨਾਂ ਨੂੰ, ਸਫਾਈ ਕਰਮਚਾਰੀ ਨੂੰ?
ਕਿਉਂ ਨਹੀਂ ਮਿਲੇਗਾ? ਅੱਗੇ ਵੀ ਇਨਸਾਫ ਮਿਲਦਾ, ਕਿਉਂ ਨਹੀਂ ਮਿਲੇਗਾ? ਅੱਗੇ ਵੀ ਪੁੱਛੋ, ਮਿਲਿਆ ਇਹਨਾਂ ਨੂੰ? ਕੋਈ ਕੇਸ ਹੈਗਾ, ਮਿਲਿਆ? ਦਵਾਇਆ ਸਾਰਾ ਮਿਲਿਆ, ਕਿਉਂ ਨਹੀਂ ਮਿਲੇਗਾ?
ਜੀ, ਇਨਕੁਆਇਰੀ ਕਿੰਨੇ ਸਮੇਂ 'ਚ ਹੋ ਜਾਏਗੀ?
ਉਹ ਹੀ ਉਹ ਦੱਸ ਸਕਦੇ, ਜੁਆਇੰਟ ਕਮਿਸ਼ਨਰ ਸਾਹਿਬ ਦੱਸ ਸਕਦੇ, ਉਹ ਟਾਈਮ।
15 ਦਿਨਾਂ ਦਾ ਪਹਿਲੇ ਲੈ ਕੇ ਗਏ ਸੀ, ਅੱਜ 19 ਦਿਨ ਹੋ ਗਏ ਜੀ।
ਦੇਖੋ, ਓਵਰ ਬਰਡਨ ਵਰਕ ਹੈ, ਅੱਗੇ ਮਾਰਚ ਦਾ ਮਹੀਨਾ, ਕਲੋਜ਼ਿੰਗ ਦਾ ਮਹੀਨਾ ਹੈ। ਮੈਂ ਆਸ਼ਵਾਸਨ ਦੇਣਾ, ਜਿੰਨੀ ਜਲਦੀ ਤੋਂ ਜਲਦੀ ਹੋ ਜਾਏਗੀ।
ਕਿੰਨੇ ਦਿਨਾਂ ਵਿੱਚ ਹੋ ਜਾਊਗੀ?
ਜਿੰਨੀ ਜਲਦੀ ਤੋਂ ਜਲਦੀ ਹੋ ਜਾਏਗੀ ਬਸ।
ਨਹੀਂ ਯਾਰ, ਮੇਰੀ ਬੇਨਤੀ ਸੁਣ ਲਓ ਤੇ ਅਸੀਂ ਤੁਹਾਡੀ ਬਹੁਤ ਰਿਸਪੈਕਟ ਕਰਦੇ ਆ, ਤੁਸੀਂ ਗਰੀਬ ਦੀ ਮਦਦ ਵੀ ਕਰਦੇ ਜੇ, ਤੁਸੀਂ ਹਰ ਬੰਦੇ ਨੂੰ ਸੁਣਦੇ ਵੀ ਜੇ। ਮੈਨੂੰ ਇਹ ਦੱਸੋ ਕਿ ਜਿਹੜੇ ਕਲਰਕ ਤੁਸੀਂ ਟੈਲੀਫੋਨ ਕਰਕੇ ਸਾਦੇ ਜੇ, ਤੁਹਾਡੀ ਗੱਲ ਨਹੀਂ ਮੰਨਦੇ ਤੇ ਇਹਨਾਂ ਵਿਚਾਰਿਆਂ ਨੂੰ ਇਨਸਾਫ ਦੇਣਗੇ?
ਦੇਖੋ, ਦੇਖੋ, ਇਹ ਮਤਲਬ ਹੀ ਨਹੀਂ ਹੈ ਕੋਈ ਗੱਲ ਨਹੀਂ ਮੰਨਦਾ। ਸਾਰੇ ਗੱਲ ਮਨਵਾਵਾਂਗੇ, ਕਿਉਂ ਨਹੀਂ ਮੰਨਣਗੇ? ਨਹੀਂ ਤੇ ਮੰਨਣਗੇ, ਮਨਵਾਉਣੀ ਆਉਂਦੀ ਹੈ ਸਾਨੂੰ ਇਹ। ਇਸੇ ਬਾਕੀ ਜਿਹੜੇ ਤੁਹਾਡੇ ਜਿਹੜੇ ਵੀ ਕੋਈ ਇਸ਼ੂ ਹੈ, ਜਿਹੜੇ ਵੀ ਤੁਸੀਂ ਇਲਜ਼ਾਮ ਜਾਂ ਕੋਈ ਵੀ ਤੁਸੀਂ ਲਿੱਤੇ ਆ, ਉਹਦਾ ਸੌਰਟ ਆਊਟ ਹੋਏਗਾ, ਉਹਦਾ ਫੇਰ ਇਨਕੁਆਇਰੀ ਨਿਕਲੇਗੀ। ਮੈਂ ਤੇ ਨਾ ਆਸ਼ਵਾਸਨ ਦੇਣਾ, ਉਹ ਮੈਨੂੰ ਪੂਰਾ ਵਿਸ਼ਵਾਸ ਹੈ ਹੋਏਗਾ।
ਠੀਕ।